ਹਾਂਜੀ, ਅੱਜ ਤੋਂ ਸੌ ਸਾਲ ਬਾਅਦ, ਮਿਸਾਲ ਤੌਰ 'ਤੇ ਇੱਕੀ ਹਜ਼ਾਰ ਚੌਵੀ ਵਿੱਚ ਆਪਾਂ ਸਾਰੇ ਆਪਣੇ ਰਿਸ਼ਤੇਦਾਰ, ਆਪਣੇ ਯਾਰ ਮਿੱਤਰ ਇਹ ਦੁਨੀਆ ਤੋਂ ਚਲੇ ਜਾਵਾਂਗੇ। ਸਾਡੇ ਘਰਾਂ ਵਿੱਚ ਅਜਨਬੀ ਲੋਕ ਰਹਿਣਗੇ, ਆਪਣੀ ਜਾਇਦਾਦ ਅਜਨਬੀਆਂ ਦੀ ਮੁਹਤਾਜ ਹੋਵੇਗੀ। ਆਪਣੇ ਵਿੱਚੋਂ ਕਿੰਨੇ ਕੁ ਆ ਯਾਰ ਜੋ ਆਪਣੇ ਦਾਦਿਆਂ ਪੁਰਖਿਆਂ ਨੂੰ ਯਾਦ ਕਰਦੇ ਆ? ਕਈਆਂ ਨੂੰ ਤਾਂ ਨਾਮ ਵੀ ਨਹੀਂ ਯਾਦ ਹੋਣੇ। ਅਸੀਂ ਆਪਣੀਆਂ ਨਸਲਾਂ ਦੀ ਯਾਦ ਵਿੱਚ ਇੱਕ ਤਰੀਕ ਦਾ ਹਿੱਸਾ ਬਣ ਜਾਵਾਂਗੇ। ਲੋਕ ਸਾਡਾ ਨਾਮ ਅਤੇ ਸ਼ਕਲਾਂ ਤੱਕ ਭੁੱਲ ਜਾਣਗੇ। ਫਿਰ ਉਸ ਵਕਤ ਸਾਨੂੰ ਅਹਿਸਾਸ ਹੋਊਗਾ ਵੀ ਸਭ ਕੁਝ ਹਾਸਲ ਕਰਨ ਦਾ ਸੁਪਨਾ ਕਿੰਨਾ ਮੂਰਖ ਭਰਿਆ ਸੀ। ਆਪਾਂ ਇੱਕ ਹੋਰ ਜ਼ਿੰਦਗੀ ਮੰਗਾਂਗੇ, ਪਰ ਉਦੋਂ ਸਮਾਂ ਲੰਘ ਗਿਆ ਹੋਊਗਾ। ਪਰ ਦੋਸਤੋ, ਹਜੇ ਵੀ ਟਾਈਮ ਆ, ਹਜੇ ਵੀ ਵਕਤ ਆ। ਚਾਲਾਂ, ਈਰਖਾਂ, ਧੋਖੇ, ਬੇਈਮਾਨੀਆਂ, ਇਹਨਾਂ ਚੀਜ਼ਾਂ 'ਚ ਜ਼ਿੰਦਗੀ ਨਾ ਗਵਾਓ। ਕੌਣ ਕੀ ਕਰ ਰਿਹਾ, ਕਿਵੇਂ ਆ, ਕਿੱਦਾਂ ਏ, ਇੱਕ ਦੂਜੇ 'ਚ ਗਲਤੀਆਂ ਨਾ ਕੱਢੋ, ਆਪਣੇ ਆਪ ਨੂੰ ਪਛਾਣੋ। ਹਜੇ ਵੀ ਟਾਈਮ ਹੈਗਾ। ਕਿਸੇ ਦੇ ਹਾਸੇ ਦੀ ਵਜ੍ਹਾ ਬਣੋ, ਹੰਝੂਆਂ ਦੇ ਨਹੀਂ। ਬਾਕੀ ਖੁਸ਼ ਰਹੋ, ਧੰਨਵਾਦ ਜੀ।